ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਦਾਸ ਦੇ YouTube channel ਤੇ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦਾ ਕਿ ਆਪ ਸਭ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਆਪਾਂ ਸ਼ਬਦ ਸਿੱਖਣ ਜਾ ਰਹੇ ਹਾਂ ਜੀ, santan nal vair Kmanvde, ਦੁਸ਼ਟਾਂ ਨਾਲ ਮੋਹ ਪਿਆਰ, ਅੱਗੇ ਪਿੱਛੇ ਸੁਖ ਨਹੀਂ, ਮਰ ਜੰਮੈ ਵਾਰੋ ਵਾਰ। ਆਓ ਜੀ ਸ਼ੁਰੂ ਕਰਦੇ ਹਾਂ। ਤਾਲ ਬੈਠਵਾਂ ਕਹਿਰਵਾਂ, 8 ਮਾਤਰਾ ਦੇ ਵਿੱਚ ਆਪਾਂ ਇਹ ਸ਼ਬਦ ਕਰਾਂਗੇ। ਵੀਰਾਂ ਦੇ ਸਕੇਲ ਡੀ ਸ਼ਾਰਪ ਤੋਂ ਅਤੇ ਭੈਣਾਂ ਦੇ ਸਕੇਲ ਚੌਥੇ ਕਾਲੇ ਤੋਂ ਆਪਾਂ ਇਹ ਸ਼ਬਦ ਕਰ ਰਹੇ ਹਾਂ। ਧਿਆਨ ਨਾਲ ਆਪ ਜੀ ਇਸ ਵੀਡੀਓ ਨੂੰ ਧਿਆਨ ਨਾਲ ਦੇਖਣਾ ਤਾਂ ਜੋ ਆਪ ਜੀ ਨੂੰ ਸਾਰਾ ਸ਼ਬਦ ਸੌਖਾ ਸਮਝ ਆ ਜਾਏ ਜੀ। ਆਓ ਸ਼ੁਰੂ ਕਰਦੇ ਹਾਂ। santan nal vair Kmanvde, ਦੁਸ਼ਟਾਂ ਨਾਲ ਮੋਹ ਪਿਆਰ। santan nal vair Kmanvde, ਦੁਸ਼ਟਾਂ ਨਾਲ ਮੋਹ ਪਿਆਰ। ਅੱਗੇ ਪਿੱਛੇ ਸੁਖ ਨਹੀਂ, ਮਰ ਜੰਮੈ ਵਾਰੋ ਵਾਰ। ਅੱਗੇ ਪਿੱਛੇ ਸੁਖ ਨਹੀਂ, ਮਰ ਜੰਮੈ ਵਾਰੋ ਵਾਰ, ਮਰ ਜੰਮੈ ਵਾਰੋ ਵਾਰ। ਨਾਲ ਵੈਰ Kmanvde, ਦੁਸ਼ਟਾਂ ਨਾਲ ਮੋਹ ਪਿਆਰ। santan nal vair Kmanvde, ਦੁਸ਼ਟਾਂ ਨਾਲ ਮੋਹ ਪਿਆਰ। ਆਓ ਜੀ ਆਪਾਂ ਹੁਣ ਸਿੱਖਦੇ ਹਾਂ ਕਿ ਸ਼ਬਦ ਨੂੰ ਆਪਾਂ ਕਿਸ ਤਰੀਕੇ ਨਾਲ ਵਜਾਇਆ ਜੀ। ਇੱਥੋਂ ਸ਼ੁਰੂ ਹੋਣਾ। santan nal vair Kmanvde, santan nal vair Kmanvde, ਦੁਸ਼ਟਾਂ ਨਾਲ ਮੋਹ ਪਿਆਰ।
santan nal vair Kmanvde, ਦੁਸ਼ਟਾਂ ਨਾਲ ਮੋਹ ਪਿਆਰ। ਬਸ ਇਹ ਅਸਥਾਈ ਇੱਥੇ ਖਤਮ ਹੋ ਜਾਂਦੀ ਹੈ ਜੀ। ਉਸ ਤੋਂ ਬਾਅਦ ਚ ਅੱਗੇ ਪਿੱਛੇ ਸੁਖ ਨਹੀਂ, ਮਰ ਜੰਮੈ ਵਾਰੋ ਵਾਰ। ਅੱਗੇ ਪਿੱਛੇ ਸੁਖ ਨਹੀਂ, ਮਰ ਜੰਮੈ ਵਾਰੋ ਵਾਰ। santan nal vair Kmanvde, ਦੁਸ਼ਟਾਂ ਨਾਲ ਮੋਹ ਪਿਆਰ। ਇਸ ਤਰੀਕੇ ਨਾਲ ਇਹ ਇੱਥੋਂ ਹੋਣਾ ਜੀ ਮੇਲ ਸਕੇਲ ਤੋਂ, ਅਤੇ ਭੈਣਾਂ ਨੋਟ ਕਰ ਲੈਣ। ਚੌਥੇ ਕਾਲੇ ਤੋਂ ਮੈਂ ਆਪ ਜੀ ਨੂੰ ਦੱਸ ਰਿਹਾ। santan nal vair Kmanvde, ਦੁਸ਼ਟਾਂ ਨਾਲ ਮੋਹ ਪਿਆਰ। ਧਿਆਨ ਨਾਲ ਦੇਖੋ ਜੀ ਦੁਬਾਰਾ। santan nal vair Kmanvde, ਦੁਸ਼ਟਾਂ ਨਾਲ ਮੋਹ ਪਿਆਰ। ਸੁਰ ਦੇ ਵਿੱਚ ਲੱਗ ਰਹੇ ਨੇ ਰੇ ਕੋਮਲ, ਗਾ ਕੋਮਲ, ਮਾ ਪਾ ਧਾ। ਬਸ ਇੱਥੋਂ ਤੱਕ ਇਹ ਸ਼ਬਦ ਜਾਂਦਾ ਜੀ। ਇਹ ਉੱਪਰਲਾ ਸਾ ਧਾ, ਮਤਲਬ ਰਾਗ ਭੈਰਵੀ ਦੇ ਆਧਾਰਿਤ ਇਹ ਸ਼ਬਦ ਰੀਤ ਹੈ ਜਿਹੜੀ ਆਪਾਂ ਸਿੱਖ ਰਹੇ ਹਾਂ। santan nal vair Kmanvde, ਦੁਸ਼ਟਾਂ ਨਾਲ ਮੋਹ ਪਿਆਰ। ਅੱਗੇ ਅੰਤਰਾ ਹੈ। ਅੱਗੇ ਪਿੱਛੇ ਸੁਖ ਨਹੀਂ, ਮਰ ਜੰਮੈ ਵਾਰੋ ਵਾਰ। ਫਿਰ ਦੇਖੋ ਜੀ, ਅੱਗੇ ਪਿੱਛੇ ਸੁਖ ਨਹੀਂ, ਮਰ ਜੰਮੈ ਵਾਰੋ ਵਾਰ। santan nal vair Kmanvde, ਦੁਸ਼ਟਾਂ ਨਾਲ ਮੋਹ ਪਿਆਰ। ਇਸ ਤਰੀਕੇ ਨਾਲ ਆਪ ਜੀ ਨੇ ਇਸ ਸ਼ਬਦ ਨੂੰ ਕਰ ਲੈਣਾ ਜੀ। ਉਮੀਦ ਹੈ ਕਿ ਆਪ ਸਿੱਖ ਗਏ ਹੋਵੋਗੇ। ਇਸ ਤਰ੍ਹਾਂ ਸਾਰੇ ਅੰਤਰੇ ਜਿਹੜੇ ਨੇ, ਚਾਰ ਕੁ ਅੰਤਰੇ ਇਹਦੇ ਮੇਰੇ ਖਿਆਲ 'ਚ ਹੈਗੇ ਨੇ, ਉਹ ਆਪ ਜੀ ਨੇ ਸਾਰੇ ਇਸੇ ਤਰ੍ਹਾਂ, ਜਿਸ ਤਰ੍ਹਾਂ ਮੈਂ ਪਹਿਲਾ ਅੰਤਰਾ ਲਗਾਇਆ, ਆਪ ਜੀ ਨੇ ਇਸ ਤਰ੍ਹਾਂ ਲਗਾ ਕੇ ਸ਼ਬਦ ਦਾ ਰਿਆਜ਼ ਕਰਕੇ ਸੰਗਤ ਵਿੱਚ ਪੜ੍ਹਨਾ ਜੀ। ਬਹੁਤ ਅੱਛਾ ਆਪ ਜੀ ਨੂੰ ਲੱਗੇਗਾ। ਅਗਲੀ ਵੀਡੀਓ ਜਲਦੀ ਲੈ ਕੇ ਆਵਾਂਗੇ। ਖੁਸ਼ ਰਹੋ ਜੀ, ਇਸੇ ਤਰ੍ਹਾਂ ਚੜ੍ਹਦੀ ਕਲਾ ਵਿੱਚ ਰਹੋ। ਜਿਹੜੇ ਚੈਨਲ ਨਾਲ ਨਵੇਂ ਜੁੜੇ ਨੇ, ਉਹਨਾਂ ਨੂੰ ਬੇਨਤੀ ਹੈ ਚੈਨਲ ਸਬਸਕ੍ਰਾਈਬ ਕਰ ਲੈਣ। ਜਿਹੜੇ ਪੁਰਾਣੇ ਜੁੜੇ ਹੋਏ ਨੇ, ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਇਸ ਤਰ੍ਹਾਂ ਸਪੋਰਟ ਕਰਦੇ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।